ਜਿਹੜੀ Akal Takht ਸਾਹਿਬ ਦੀ ਸਰਵਉੱਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ, ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ, ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ। ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ। ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ। ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ, ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ। Akal Takht ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ Akal Takht ਸਾਹਿਬ ਨੂੰ ਚੈਲੰਜ ਕਰਦਾ, ਵਾਰ-ਵਾਰ ਕਰਦਾ, ਪੰਥਕ ਰਵਾਇਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊ। ਪਿਛਲੇ ਲੰਮੇ ਸਮੇਂ ਤੋਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਦੇਖੋ ਕੁਲਦੀਪ ਸਿੰਘ ਗੜਗੱਜ, ਮੇਰੇ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਗੁਰਬਚਨ ਸਿੰਘ ਜੀ, ਉਹਦੇ ਤੋਂ ਪਹਿਲਾਂ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਔਰ ਉਹਦੇ ਤੋਂ ਪਹਿਲਾਂ ਹੋਰ ਸਾਡੇ ਸਿੰਘ ਸਾਹਿਬ। ਇਹ Akal Takht ਸਾਹਿਬ ਤੇ ਬੰਦੇ ਜਥੇਦਾਰ ਬਦਲਦੇ ਰਹਿੰਦੇ, ਕੋਈ ਵੱਡੀ ਗੱਲ ਨਹੀਂ। ਪਰ ਜਿਹੜੀ Akal Takht ਸਾਹਿਬ ਦੀ ਸਰਵਉੱਚਤਾ ਤੇ ਉਹਦੀ ਜਿਹੜੀ ਮਾਣ ਮਰਿਆਦਾ, ਇਸ ਮਾਣ ਮਰਿਆਦਾ ਨੂੰ ਚੈਲੰਜ ਕਰਨ ਦਾ ਕਿਸੇ ਨੂੰ ਹੱਕ ਨਹੀਂ ਆ, ਖਾਸ ਕਰਕੇ ਜਦੋਂ ਕੋਈ ਸੱਤਾਧਾਰੀ ਧਿਰ ਦੇ ਵਿੱਚ ਹੋਵੇ। ਔਰ ਪਿਛਲੇ ਦਿਨੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਪੀਸੀ ਦੇ ਵਿੱਚ, ਉਹ ਮਸਲਾ ਕੁਝ ਵੀ ਨਹੀਂ ਸੀ, ਸਾਡਾ ਸਿੱਖਾਂ ਦਾ ਇੰਟਰਨਲ ਮਸਲਾ ਹੈ, ਚੱਲਦੀ ਹੋਈ ਪੀਸੀ ਦੇ ਵਿੱਚ Akal Takht ਦੀ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ।
ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ, ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਉਹ ਵੀ ਪਾਬੰਦੀ ਲਾ ਦਿਓ ਵੀ ਪੱਤੇ ਤੇ ਜਿਹੜਾ ਮੱਥਾ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ, ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ।
ਇਹ ਹੁਣ ਕਹਿ ਰਹੇ ਨੇ ਕਿ ਇਹ ਮਰਿਆਦਾ ਇਹ ਆ, ਇਹ ਕਿਸੇ ਜਥੇਦਾਰ ਦੀ ਇੱਕ ਦੀ ਨਹੀਂ ਬਣਾਈ, ਇਹ ਪੰਥ ਦੀ ਬਣਾਈ ਔਰ ਤਕਰੀਬਨ 30 ਸਾਲ ਲੱਗੇ ਇਸ ਪੰਥਕ ਸਿੱਖ ਰਹਿਤ ਮਰਿਆਦਾ ਨੂੰ ਬਣਾਉਂਦਿਆਂ। ਕਿੰਨਾ ਕਿੰਨਾ ਨੇ ਬਣਾਈ ਹੈ, 100 ਸਾਲ ਪਹਿਲਾਂ ਦੀ ਬਣੀ ਹੋਈ ਆ ਸ਼ਾਇਦ ਇਹ, ਕਿਉਂਕਿ ਇਹਨਾਂ ਬੰਦਿਆਂ ਨੂੰ ਧਾਰਮਿਕ ਮਾਮਲਿਆਂ ਦਾ ਕੁਝ ਪਤਾ ਤੇ ਹੈ ਨਹੀਂ, ਐਵੇਂ ਬੋਲੀ ਜਾਂਦੇ ਆ। ਇਹਦੇ ਵਿੱਚ ਪੰਥ ਨੇ ਸਿੱਖ ਰਹਿਤ ਮਰਿਆਦਾ ਨੂੰ ਬਣਾਇਆ, Akal Takht ਸਾਹਿਬ ਤੋਂ ਇਹ ਜਾਰੀ ਹੁੰਦੀ ਆ। ਔਰ ਜਿਹੜੀ ਉਹ ਗੱਲ ਕਹਿ ਰਿਹਾ ਵੀ ਪਤਾ ਨਹੀਂ ਕਿੱਥੋਂ ਕਿੱਥੋਂ ਲੈ ਆਉਂਦੇ ਆ, ਨਵੀਂ ਨਵੀਂ ਮਰਿਆਦਾ ਕਿੱਥੋਂ ਜਥੇਦਾਰ ਲਈ ਆਉਂਦਾ, ਇਹ ਆ ਵਾ ਉਹ ਮਰਿਆਦਾ ਆ ਲਿਖਿਆ ਹੋਇਆ ਇਹਦੇ ਵਿੱਚ। ਜਿਹੜੀ ਮੱਦ ਤੇ ਉਹਨੇ ਸਵਾਲ ਕੀਤਾ, ਸਿੱਖ ਰਹਿਤ ਮਰਿਆਦਾ 'ਚ ਲਿਖਿਆ। ਔਰ ਇਹ ਜਿਹੜਾ ਭਗਵੰਤ ਮਾਨ ਦਾ ਚੈਲੰਜ ਆ, ਉਹ ਮੈਨੂੰ ਨਹੀਂ ਆ, ਉਹ ਚੈਲੰਜ ਆ ਸਿੱਖ ਰਹਿਤ ਮਰਿਆਦਾ ਨੂੰ, ਉਹ ਚੈਲੰਜ ਆ ਸ਼੍ਰੀ Akal Takht ਸਾਹਿਬ ਦੀ ਸਰਵਉੱਚਤਾ ਨੂੰ। ਔਰ ਨਾਲ ਹੀ ਇਹਨੇ ਇੱਥੇ ਵੀ ਗੱਲ ਕਹੀ ਵੀ ਗੋਲਕਾਂ ਦੇ ਵਿੱਚ ਮੋਨੇ ਬੰਦਿਆਂ ਦੇ ਪੈਸੇ ਨਾ ਪਾਓ। ਇਹਦੇ ਤੋਂ ਪਹਿਲਾਂ ਇਹ ਲਗਾਤਾਰ ਜਨਵਰੀ ਦੇ ਵਿੱਚ ਪਿਛਲੇ ਸਾਲ ਗੋਲਕਾਂ ਦੀ ਗੱਲ ਕੀਤੀ, ਫਿਰ ਜੂਨ ਦੇ ਵਿੱਚ ਗੱਲ ਕੀਤੀ, ਫਿਰ ਨਵੰਬਰ ਦੇ ਵਿੱਚ ਗੱਲ ਕੀਤੀ ਕਿ ਗੋਲਕਾਂ 'ਚ ਪੈਸੇ ਨਾ ਪਾਓ ਜਾਂ ਆਹ ਬੰਦੇ ਪੈਸੇ ਨਾ ਪਾਉਣ। ਹੁਣ ਗੋਲਕ ਕੀ ਆ? ਗੁਰੂ ਸਾਹਿਬ ਦੇ ਵੇਲੇ ਤੋਂ ਹੀ ਸਿੱਖ ਦਸਵੰਧ ਦਿੰਦੇ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਕੋਈ ਗੋਲਕ ਦੇ ਵਿੱਚ ਪੈਸੇ ਪਾਉਂਦਾ। ਔਰ ਗੋਲਕ ਨੂੰ ਇਹਨੇ ਟਾਰਗੇਟ ਕੀਤਾ, ਇਹਨੇ ਵੀ ਕਿਹਾ ਵੀ ਇਹਨੂੰ ਚੁੱਕ ਦਿਓ, ਇਹ ਵੀ ਮਸਲਾ ਹੈਗਾ। ਫਿਰ ਇਹਨੇ ਸਿੱਖ ਰਹਿਤ ਮਰਿਆਦਾ ਨੂੰ ਚੈਲੰਜ ਕੀਤਾ, Akal Takht ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਕੀਤਾ। ਫਿਰ ਇਹਦੀ ਇੱਕ ਵੀਡੀਓ ਦੇ ਸਬੰਧ ਦੇ ਵਿੱਚ ਸਾਨੂੰ ਸ਼ਿਕਾਇਤਾਂ ਆਈਆਂ Akal Takht ਸਾਹਿਬ, ਔਰ ਬੜੇ ਜ਼ਿੰਮੇਵਾਰ ਬੰਦਿਆਂ ਦੀਆਂ ਸ਼ਿਕਾਇਤਾਂ। ਇਹ ਇੱਕ ਵੀਡੀਓ ਦੇ ਵਿੱਚ ਗੁਰੂ ਸਾਹਿਬ ਦੀਆਂ ਜਿਹੜੀਆਂ ਤਸਵੀਰਾਂ, ਭਗਵੰਤ ਮਾਨ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਬਣਿਆ, ਇਹ ਗੁਰੂ ਸਾਹਿਬ ਦੀਆਂ ਤਸਵੀਰਾਂ ਦੇ ਕੋਲ ਜਾ ਕੇ 10 ਪਾਤਸ਼ਾਹੀਆਂ ਦੀਆਂ ਭਾਵੇਂ ਤਸਵੀਰਾਂ ਹੀ ਆਓ, ਇਹ ਸ਼ਰਾਬ ਪੀ ਰਿਹਾ ਤੇ ਸ਼ਰਾਬ ਦੇ ਛਿੱਟੇ ਫੋਟੋ ਤੇ ਮਾਰ ਰਿਹਾ। 20ਵੀਂ ਸਦੀ ਦੇ ਮਹਾਨ ਸਿੱਖ, ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਸੇ ਵੀਡੀਓ 'ਚ ਹੀ ਉਹਨਾਂ ਦੀ ਤਸਵੀਰ ਜਿਹੜੀ ਆ, ਤੀਰ ਉਹਨਾਂ ਦੇ ਹੱਥ 'ਚ ਆ, ਸਟੈਚੂ ਪਿਆ ਉਹਨਾਂ ਦਾ ਛੋਟਾ ਜਿਹਾ। ਪਹਿਲਾਂ ਇਹ ਉੱਥੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕਰਦਾ ਤੇ ਫਿਰ ਇਹ ਉੱਤੇ ਸ਼ਰਾਬ ਦੇ ਛਿੱਟੇ ਮਾਰਦਾ, ਪਿਸ਼ਾਬ ਇਹਨੂੰ ਆਉਂਦਾ ਨਹੀਂ। ਇਹਦੀਆਂ ਸ਼ਿਕਾਇਤਾਂ ਆਈਆਂ। ਇਹ ਵੀਡੀਓ ਸੱਚੀ ਆ ਕਿ ਝੂਠੀ, ਇਹ ਜਾਂਚ ਦਾ ਵਿਸ਼ਾ, ਪਰ Akal Takht ਸਾਹਿਬ ਇਸ ਵੀਡੀਓ ਦੀ ਜਾਂਚ ਕਰਾਊਗਾ ਤੇ ਜਿਵੇਂ ਰਿਪੋਰਟ ਆਉਂਦੀ ਆ, ਇਹ ਜਿਹੜਾ ਸੀਐਮ ਆ, ਜਿਹੜਾ Akal Takht ਸਾਹਿਬ ਨੂੰ ਚੈਲੰਜ ਕਰਦਾ ਅੱਜ ਵਾਰ-ਵਾਰ ਕਰਦਾ, ਪੰਥਕ ਰਵਾਇਤਾਂ ਦੇ ਮੁਤਾਬਕ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ, ਕਿਉਂਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ, ਆਪਣੇ ਸ਼ਹੀਦਾਂ ਦੀ ਬੇਅਦਬੀ ਇਹ ਸਹਿਣ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂਕਿ ਇਹ Akal Takht ਸਾਹਿਬ ਨੂੰ ਚੁਣੌਤੀ ਦੇ ਰਿਹਾ, ਰਹਿਤ ਮਰਿਆਦਾ ਨੂੰ ਚੁਣੌਤੀ ਦੇ ਰਿਹਾ। ਇਹਦੀਆਂ ਵੀਡੀਓ ਇਦਾਂ ਦੀ ਘੁੰਮ ਰਹੀ ਆ, ਤੁਸੀਂ ਵੀ ਦੇਖੀ ਹੋਊਗੀ ਉਹ। ਇਹ ਸਾਰੇ ਕੁਛ ਨੂੰ ਦੇਖਦਿਆਂ, ਕਿਉਂਕਿ Akal Takht ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦਾ, ਕੋਈ ਆਮ ਬੰਦਾ ਸਹਿਜ ਸੁਭਾਏ ਗੱਲ ਕਹਿ ਰਿਹਾ ਹੋਵੇ ਤੇ ਕੋਈ ਬੰਦਾ ਉਹਨੂੰ ਇਗਨੋਰ ਕਰ ਸਕਦਾ ਵੀ ਕੋਈ, ਪਰ ਇੱਕ ਮੁੱਖ ਮੰਤਰੀ ਸਟੇਟ ਦਾ ਉਹ ਵਾਰ-ਵਾਰ Akal Takht ਸਾਹਿਬ ਨੂੰ ਚੈਲੰਜ ਕਰੇ, ਉਹਦੀ ਮਰਿਆਦਾ ਨੂੰ ਚੈਲੰਜ ਕਰੇ, ਔਰ ਉਹ ਰਾਜ ਸੱਤਾ ਦੀ ਹੈਂਕੜ ਦੇ ਵਿੱਚ ਕਰ ਰਿਹਾ ਵੀ ਮੈਂ ਰਾਜ ਸੱਤਾ ਤੇ ਬੈਠਾ, ਮੈਂ ਕੁਝ ਵੀ ਕਰ ਲੂੰਗਾ। Akal Takht ਸਾਹਿਬ ਦੀ ਮਾਣ ਮਰਿਆਦਾ ਨੂੰ ਕਾਇਮ ਰੱਖਣਾ ਸਾਡਾ ਫਰਜ਼ ਆ, ਉਹਨੂੰ ਕਾਇਮ ਰੱਖਾਂਗੇ। ਇਹਦੇ ਲਈ ਅਸੀਂ ਫੈਸਲਾ ਕੀਤਾ। ਪਿਛਲੇ ਸਮੇਂ ਚੱਲ ਰਿਹਾ ਇੱਕ ਸੰਜੀਦਾ ਮਾਮਲੇ ਸੰਬੰਧੀ ਗੱਲ ਕਰਦੇ ਹਾਂ। ਭਗਵੰਤ ਮਾਨ ਵੱਲੋਂ, ਭਗਵੰਤ ਸਿੰਘ ਵੱਲੋਂ ਸਿੱਖ ਵਿਰੋਧੀ ਮਾਨਸਿਕਤਾ ਦਾ ਪ੍ਰਗਟਾਵਾ ਕਰਦੇ ਹਾਂ। ਜਾਣਬੁੱਝ ਕੇ ਸ਼੍ਰੀ Akal Takht ਸਾਹਿਬ ਦੀ ਸਿੱਖ ਰਹਿਤ ਮਰਿਆਦਾ ਤੇ ਸਰਵਉੱਚਤਾ ਅਤੇ ਗੁਰੂ ਸਾਹਿਬਾਨ ਵੱਲੋਂ ਬਖਸ਼ੇ ਦਸਵੰਧ ਦੇ ਸਿਧਾਂਤ ਗੁਰੂ ਕੀ ਗੋਲਕ ਵਿਰੁੱਧ ਵਾਰ-ਵਾਰ ਬਹੁਤ ਹੀ ਇਤਰਾਜ਼ਯੋਗ ਟਿੱਪਣੀਆਂ ਕਰਕੇ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰੀ ਗਈ ਹੈ। ਇਸ ਦੇ ਨਾਲ ਹੀ ਬੀਤੇ ਦਿਨੀ ਤੁਹਾਡੀ ਕੁਝ ਇਤਰਾਜ਼ਯੋਗ ਵੀਡੀਓ ਸਾਹਮਣੇ ਆਈਆਂ, ਜਿਸ ਵਿੱਚ ਤੁਸੀਂ ਗੁਰੂ ਸਾਹਿਬਾਨ ਅਤੇ 20ਵੀਂ ਸਦੀ ਦੇ ਮਹਾਨ ਸਿੱਖ ਤੇ ਕੌਮੀ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੀਆਂ ਤਸਵੀਰਾਂ ਨਾਲ ਅਤਿ ਇਤਰਾਜ਼ਯੋਗ ਗਤੀਵਿਧੀ ਕਰਦੇ ਨਜ਼ਰ ਆ ਰਹੇ ਹੋ। ਇਸ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ਼੍ਰੀ Akal Takht ਸਾਹਿਬ ਵੱਲੋਂ ਤੁਹਾਨੂੰ ਲਿਖਿਆ ਜਾਂਦਾ ਕਿ ਤੁਸੀਂ ਪੰਜਾਬ ਅੰਦਰ ਇੱਕ ਸੰਵਿਧਾਨਕ ਉੱਚ ਅਹੁਦੇ ਤੇ ਬੈਠੇ ਹੋ। ਤੁਹਾਡੇ ਵੱਲੋਂ ਕੀਤੇ ਸਿੱਖ ਵਿਰੋਧੀ ਪ੍ਰਗਟਾਵੇ ਤੁਹਾਡੇ ਅੰਦਰ ਦੇ ਰਾਜ ਹੈਂਕੜ ਨੂੰ ਦਰਸਾਉਂਦੇ ਆ, ਕਿਉਂਕਿ ਤੁਸੀਂ ਪਤਿਤ ਹੋ ਤੇ ਸਿੱਖ ਰਵਾਇਤ ਅਨੁਸਾਰ ਤੁਹਾਨੂੰ ਸ਼੍ਰੀ Akal Takht ਸਾਹਿਬ ਦੀ ਫਸੀਲ ਦੇ ਸਨਮੁਖ ਪੇਸ਼ ਨਹੀਂ ਕੀਤਾ ਜਾ ਸਕਦਾ। ਇਸ ਲਈ ਤੁਹਾਨੂੰ ਮਿਤੀ 2 ਮਾਘ ਨਾਨਕਸ਼ਾਹੀ ਸੰਮਤ 557 ਮੁਤਾਬਕ 15 ਜਨਵਰੀ 2026 ਨੂੰ ਨਿੱਜੀ ਤੌਰ ਤੇ ਸਕੱਤਰੇਤ ਸ਼੍ਰੀ Akal Takht ਸਾਹਿਬ ਵਿਖੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣ ਲਈ ਸੱਦਿਆ ਜਾਂਦਾ। ਇੱਥੇ ਮੈਂ ਸਪਸ਼ਟ ਕਰਾਂ ਫਿਰ, ਇੱਕ ਵਾਰੀ ਨਹੀਂ, ਇਹਨੇ ਕਈ ਵਾਰੀ Akal Takht ਸਾਹਿਬ ਦਾ ਨਾਮ ਲੈ ਲੈ ਕੇ ਵੰਗਾਰਿਆ ਔਰ ਰਾਜ ਸੱਤਾ ਦੀ ਹੈਂਕੜ ਆ। ਇੱਥੇ ਗਿਆਨੀ ਜੈਲ ਸਿੰਘ ਮੁੱਖ ਰਾਸ਼ਟਰਪਤੀ, ਤੇ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਲਿਆ ਗਿਆ ਹੈ। ਇਹ Akal Takht ਸਾਹਿਬ ਆ, ਇਹ ਰਾਜ ਸੱਤਾ ਦੀ ਪਰਵਾਹ ਨਹੀਂ ਕਰਦਾ, ਇਹ ਸਿਧਾਂਤਾਂ ਦੀ ਗੱਲ ਕਰਦਾ, ਇਹ ਮਰਿਆਦਾ ਦੀ ਗੱਲ ਕਰਦਾ। ਔਰ ਵਾਰ-ਵਾਰ ਜਿਹੜਾ ਕਹਿਣਾ ਕਿ ਗੋਲਕ 'ਚ ਪੈਸੇ ਨਾ ਪਾਓ, ਮੈਂ ਪਹਿਲਾਂ ਵੀ ਇਹਨੂੰ ਕਿਹਾ ਸੀ ਵੀ ਤੂੰ ਨਾ ਪਾ ਪੈਸੇ, ਬੰਦ ਕਰ ਦੇ। ਇਹਨੂੰ ਉਹ ਵਹਿਮ ਆ। ਇੱਕ ਪਿੰਡ ਦੇ ਵਿੱਚ ਇੱਕ ਮਾਈ ਨੇ ਕੁੱਕੜ ਰੱਖਿਆ ਤੇ ਕੁੱਕੜ ਜਦੋਂ ਸਵੇਰੇ ਬਾਂਗ ਦਿੰਦਾ ਸੀ, ਸਵੇਰੇ ਉਹਨੇ ਬਾਂਗ ਦੇਣੀ ਸੀ, ਉਦੋਂ ਸੂਰਜ ਵੀ ਚੜ੍ਹਦਾ ਸੀ, ਪਿੰਡ ਵਾਲੇ ਵੀ ਉੱਠਦੇ। ਉਹਦੀ ਪਿੰਡ ਵਾਲਿਆਂ ਨਾਲ ਕਿਸੇ ਗੱਲੋਂ ਐਵੇਂ ਲੜਾਈ ਹੋ ਗਈ ਤੇ ਉਹ ਜਿਹੜੀ ਮਾਈ ਆ ਉਹ ਪਿੰਡ ਛੱਡ ਕੇ ਚੱਲ ਗਈ। ਤੇ ਅਗਲੇ ਪਿੰਡ ਜਾ ਕੇ ਜਦੋਂ ਕੁਛ ਦਿਨਾਂ ਬਾਅਦ ਉਹਨੂੰ ਉਹ ਪਿੰਡ ਦੇ ਲੋਕ ਮਿਲੇ, ਉਹ ਕਹਿੰਦੀ ਵੀ ਜਦੋਂ ਦੀ ਮੈਂ ਪਿੰਡ ਛੱਡਤਾ ਤੁਹਾਡੇ ਪਿੰਡ ਤੇ ਸੂਰਜ ਨਹੀਂ ਚੜ੍ਹਿਆ ਹੋਣਾ, ਕਿਉਂਕਿ ਮੇਰਾ ਕੁੱਕੜ ਬਾਂਗ ਦਿੰਦਾ ਸੀ, ਸੂਰਜ ਚੜ੍ਹਦਾ ਸੀ ਤੇ ਲੋਕ ਉੱਠਦੇ। ਇਸ ਬੰਦੇ ਨੂੰ ਇਹ ਹੰਕਾਰ ਆ ਵੀ ਸ਼ਾਇਦ ਮੈਂ ਪੈਸੇ ਕੋਈ ਗੋਲਕ 'ਚ ਪਾ ਰਿਹਾ। ਇਹ ਵਾਰ-ਵਾਰ ਗੁਰੂ ਦੀਆਂ ਗੋਲਕਾਂ ਆ, ਪਿੱਛੇ ਜੇ ਹੜ੍ਹ ਆਏ ਆ ਤੇ ਕਿੰਨੀ ਸੇਵਾ ਗੁਰੂ ਦੀਆਂ ਸੰਗਤਾਂ ਨੇ ਕੀਤੀ। ਦਸਵੰਧ ਦੀ ਪਰੰਪਰਾ ਨਾਲ ਕੋਵਿਡ-19 ਚ ਕਿੰਨਾ ਕੁਛ ਹੋਇਆ। ਸਿੱਖਾਂ ਦਾ ਦਸਵੰਧ ਤੇ ਸਰਬੱਤ ਦੇ ਭਲੇ ਤੇ ਲੱਗਦਾ। ਤੋ ਇਹਨੂੰ ਵਹਿਮ ਆਏ ਕਿ ਮੇਰੇ ਕਰਕੇ ਸ਼ਾਇਦ ਸਾਰਾ ਕੁਝ ਚੱਲ ਰਿਹਾ। ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਭਾਵੇਂ ਗੋਲਕ 'ਚ ਪੈਸੇ ਪਾ ਜਾਂ ਨਾ ਪਾ, ਤੈਨੂੰ ਕੋਈ ਕਹਿੰਦਾ, ਕੋਈ ਮਜਬੂਰ ਕਰਦਾ? ਪਰ ਵਾਰ-ਵਾਰ ਗੋਲਕਾਂ ਤੇ ਸਵਾਲ, Akal Takht ਦੀ ਮਰਿਆਦਾ ਤੇ ਸਵਾਲ। ਇਸ ਕਰਕੇ ਇਹਨੂੰ ਇੱਥੇ ਸਪਸ਼ਟੀਕਰਨ ਲਈ ਸੱਦਿਆ ਗਿਆ। ਔਰ Akal Takht ਸਾਹਿਬ ਦੀ ਸਰਵਉੱਚਤਾ ਨੂੰ ਕੋਈ ਵੀ ਬੰਦਾ ਲਲਕਾਰੂਗਾ, ਉਹਨੂੰ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ। ਬਾਕੀ ਸਰਕਾਰ, ਸਪੀਕਰ ਸੰਧਵਾਂ ਸਾਹਿਬ, ਬਰਗਾੜੀ ਮਾਮਲੇ ਦੇ ਵਿੱਚ ਉਹਨਾਂ ਨੇ ਜਦੋਂ ਉੱਥੋਂ ਧਰਨਾ ਵੀ ਚੁਕਾਇਆ ਨਾ, ਤੇ ਕਹਿੰਦੇ ਵੀ 24 ਘੰਟਿਆਂ 'ਚ ਇਨਸਾਫ। 4 ਸਾਲ ਹੋ ਗਏ, ਕਿੱਥੇ ਆ ਦੋਸ਼ੀ? ਅਜੇ ਤੱਕ ਤੇ ਉਹਨਾਂ ਨੂੰ ਇੱਥੇ ਪੇਸ਼ ਨਹੀਂ ਕੀਤਾ ਗਿਆ ਪੰਜਾਬ 'ਚ ਜਿਨ੍ਹਾਂ ਤੇ ਪਰਚਾ ਦਰਜ ਆ। ਇਸ ਕਰਕੇ ਇੱਥੇ ਵੀ ਵਿਚਾਰ ਹੋਊਗੀ ਆਉਣ ਵਾਲੇ ਸਮੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।